ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਵਿੱਚ ਵੱਧ ਰਹੀਆਂ ਲੁੱਟਾਂ ਖੋਹਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਾਨਯੋਗ ਐਸਐਸਪੀ ਹਰਜੀਤ ਸਿੰਘ, ਡੀਐਸਪੀ ਸ਼ਮਸ਼ੇਰ ਸਿੰਘ ਗਿੱਲ, ਐਸਐਚਓ ਮਨੋਜ ਕੁਮਾਰ ਦੀ ਅਗਵਾਈ ਵਿੱਚ ਪੀਸੀਆਰ ਨੂੰ ਵਧਾਇਆ ਗਿਆ ਹੈ ਤੇ ਦਸ ਮੋਟਰਸਾਈਕਲ ਨੂੰ ਗਸ਼ਤ ਲਈ ਰਵਾਨਾ ਕੀਤਾ ਹੈ। ਐਸਐਸਪੀ ਹਰਜੀਤ ਸਿੰਘ ਨੇ ਗੱਲਬਾਤ ਕਰਦੇ ਦੱਸਿਆ ਕਿ ਪੰਜ ਮੋਟਰਸਾਈਕਲ ਰਾਤ ਸਮੇਂ ਤੇ ਪੰਜ ਮੋਟਰਸਾਈਕਲ ਦਿਨੇ ਪੈਟਰੋਲਿੰਗ ਕਰਨਗੇ, ਜੋ ਲੇਡੀਜ਼ ਪੁਲਿਸ ਪਾਰਟੀ ਲੜਕੀਆਂ ਦੇ ਸਕੂਲਾਂ ਦੇ ਨਜ਼ਦੀਕ ਆਵਰ ਆਵਾਰਾ ਲੜਕੀਆਂ ਦੇ ਨਜ਼ਰ ਅਵਾਰਾ ਲੜਕੀਆਂ ਦੇ ਨਜ਼ਰ ਰੱਖਣਗੇ, ਤਾਂ ਜੋ ਲੜਕੀਆਂ ਨੂੰ ਤੰਗ ਪਰੇਸ਼ਾਨ ਕਰ ਰਹੇ। ਤਾਂ ਪੱਤਰਕਾਰ ਦੇ ਪੁੱਛਣ ਤੇ ਐਸਐਸਪੀ ਸਾਹਿਬ ਨੇ ਦੱਸਿਆ ਕਿ ਇਹਨਾਂ ਪੀਸੀਆਰ ਦੇ ਮੋਬਾਈਲ ਨੰਬਰ ਵੀ ਜਨਤਕ ਕੀਤੇ ਜਾਣਗੇ ਕਿ ਜ਼ਰੂਰਤ ਪੈਣ ਤੇ ਲੋਕ ਉਹਨਾਂ ਨੰਬਰਾਂ ਤੋਂ ਸੰਪਰਕ ਕਰ ਸਕਣ। ਕਿਸੇ ਵੀ ਗਲਤ ਅਨਸਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੋਟਕਪੂਰਾ ਤੋਂ ਰਮੇਸ਼ ਗਾਬਾ, ਪਰਮ ਪ੍ਰਕਾਸ਼, ITN Punjab ਦੀ ਵਿਸ਼ੇਸ਼ ਰਿਪੋਰਟ।
ਇੱਕ ਮਿੰਟ, ਲਾਉਣਾ ਤਾਂ ਨਹੀਂ ਕੋਈ? ਲਾ ਲਓ ਆਪਣਾ।
ਲਾ ਲਓ ਜੀ।
ਪਿੱਛੇ ਆ ਜਾਓ ਐਸਐਚਓ ਸਾਹਿਬ, ਪਿੱਛੇ।
ਮੋਢੇ ਮਰ ਹਾਂ, ਫਰੇਮ ਸਹੀ ਹੋ ਗਿਆ।
ਇੱਥੇ, ਸਹੀ ਸਹੀ ਬਸ। ਹਾਂ, ਪੁੱਛੋ।
ਹਾਂਜੀ ਸਰ, ਅੱਜ ਦੇ ਇਸ ਅ, ਜਿਹੜਾ ਹੈਗਾ ਇਹ
ਇਹ ਅ, ਅੱਜ ਕੋਟਕਪੂਰਾ ਸ਼ਹਿਰ ਦੇ ਵਿੱਚ ਪੀਸੀਆਰ ਮੋਟਰਸਾਈਕਲ ਦੀ ਜਿਹੜੀ ਸਕੁਐਡ ਹੈ, ਉਹਨੂੰ ਅਸੀਂ ਜਿਹੜਾ ਹੈਗਾ ਚਾਲੂ ਕੀਤਾ। ਇਹ ਪਹਿਲਾਂ ਵੀ ਪੀਸੀਆਰ ਮੋਟਰਸਾਈਕਲ ਚੱਲਦੇ ਸੀ, ਪਰ ਉਹਦੀ ਜਿਹੜੀ ਗਿਣਤੀ ਹੈਗੀ ਹੈ ਉਹ ਵਧਾ ਕੇ ਹੁਣ ਪੰਜ ਮੋਟਰਸਾਈਕਲ ਦਿਨੇ ਤੇ ਪੰਜ ਰਾਤ ਨੂੰ ਜਿਹੜਾ ਹੈਗਾ ਗਸ਼ਤ ਕਰਿਆ ਕਰਨਗੇ। ਇਹਨਾਂ ਦਾ ਏਰੀਆ ਜਿਹੜਾ ਹੈਗਾ ਅਸੀਂ ਵੰਡਤਾ, ਪੂਰੇ ਸ਼ਹਿਰ ਨੂੰ ਜਿਹੜਾ ਹੈਗਾ ਪੰਜ ਏਰੀਆ ਦੇ ਵਿੱਚ ਵੰਡ ਦਿੱਤਾ ਗਿਆ ਤੇ ਉਹ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਨੇ ਜਿਹੜਾ ਹੈਗਾ ਇਹਦੀ ਪਲੈਨਿੰਗ ਕੀਤੀ ਹੈ। ਇਹ ਤੋਂ ਇਲਾਵਾ ਦੋ ਸਕੂਟੀਜ਼ ਲੇਡੀਜ਼ ਦੀਆਂ ਵੀ ਸਕੂਲਾਂ ਤੇ ਜਿਹੜਾ ਹੈਗਾ ਅ, ਕਈ ਵਾਰੀ ਪ੍ਰੋਬਲਮ ਆਂਦੀ ਹੈ, ਕੁਝ ਮੁੰਡੇ ਜਿਹੜੇ ਆ ਕੇ ਕੁੜੀਆਂ ਨੂੰ ਛੇੜਦੇ ਨੇ, ਉਹ ਉਹਦੇ ਵਾਸਤੇ ਵੀ ਜਿਹੜਾ ਹੈਗਾ ਦੋ ਲੇਡੀਜ਼ ਸਕੂਟੀਜ਼ ਦਾ ਅਸੀਂ ਅ, ਜਿਹੜਾ ਹੈਗਾ ਇੰਤਜ਼ਾਮ ਕੀਤਾ ਹੈ।
ਸਰ ਸਰ ਕੋਈ ਨੰਬਰ ਵੀ ਜਾਰੀ ਕੀਤੇ ਨੇ ਉਹਨਾਂ ਦੇ?
ਕਿਸੇ ਨੂੰ ਜ਼ਰੂਰਤ ਪੈਂਦੀ ਹੈ ਕਿ ਫੋਨ ਕਰਨਾ ਹੋਵੇ ਕਿਸੇ ਨੇ ਰਾਤ ਨੂੰ?
ਇਹਨਾਂ ਦੇ ਜਿਹੜੇ ਮੋਬਾਈਲ ਨੰਬਰ ਹੈਗੇ, ਉਹ ਲੋਕਾਂ ਨੂੰ ਜਿਹੜਾ ਹੈਗਾ ਜਨਤਕ ਕਰ ਦਿੱਤੇ ਜਾਣਗੇ ਤਾਂ ਕਿ ਲੋਕੀ ਜਿਹੜਾ ਹੈਗਾ ਆਪ ਇਹਨਾਂ ਨੂੰ ਕੰਟੈਕਟ ਕਰ ਸਕਣ। ਲੋਕੀ ਜਿਹੜਾ ਜਿਹਦਾ ਘਰ ਜਾਂ ਦੁਕਾਨ ਜਿਹੜੀ ਬੀਟ ਦੇ ਵਿੱਚ ਪੈਂਦੀ ਹੈ, ਉਸ ਬੀਟ ਦੇ ਮੋਟਰਸਾਈਕਲ ਨੂੰ ਉਹ ਅਰਲੀ ਇਨਫੋਰਮੇਸ਼ਨ ਦੇ ਕੇ ਜਿਹੜਾ ਹੈਗਾ ਕਿਸੇ ਵੀ ਜਾਣਕਾਰੀ ਨੂੰ ਮੁਹੱਈਆ ਕਰਾ ਸਕਦੇ ਨੇ। Thank you.
ਆ ਤੇਰੀ ਵਿੱਚ ਵਿੱਚ ਆਈ ਜਾਂਦੀ ਸੀ ਉਹ ਆਪੇ।
सर, आज कोटकपूरा में जो पीसीआर की व्हीकल को रवाना किया गया है, किस तरीके की जो पुलिस की तरफ से?
या- यहाँ पे पहले भी पीसीआर मोटरसाइकिल चलते थे, हमने उनकी तादाद जो है वो यहाँ पे बढ़ा दी है। अभी पांच मोटरसाइकिल दिन में और पांच मोटरसाइकिल रात में काम करेंगे और इनको इनका एरिया एलोकेशन कर दी है और लोगों के साथ इनका डायरेक्ट कांटेक्ट बनाने के लिए इनके मोबाइल नंबर भी हम लोगों को दे देंगे ताकि लोग इनको सीधी इन्फॉर्मेशन दे सकें, बजाय कि एक सौ बारह पे या कई बार थाने में जो है एस एच ओ कहीं बिजी होता है तो आप जो है पी सी आर मोटरसाइकिल जो आपकी बीट का है, उसको आप डायरेक्ट इंफॉर्मेशन दे सकते हैं। इसके अलावा दो स्कूटीज जो है लेडीज़ की, वो भी हमने जो है स्टार्ट की हैं, जहाँ पे इनकी जो ड्यूटी है वो स्कूल के आसपास कुछ जो शरारती लड़के आते हैं, कई बार वो छीना झपटी करते हैं लड़कियों से या छेड़ते हैं उनको, तो उनको समझाने के लिए हमने जो है दो स्कूटीज जो है लेडीज़ की भी तैयार की हैं, जो कि दिन के समय तैनात रहेंगी।